ਅਸੀਂ ਸਭ ਨੇ ਸੁਣਿਆ ਕਿ ਗਲਤ ਕੰਮ ਦੇ ਗਲਤ ਨਤੀਜੇ ਨਿਕਲਦੇ ਨੇ। ਜੀ ਹਾਂ, ਇਹ ਸਭ ਕੁਝ ਰਾਏਕੋਟ ਦੇ ਵਿੱਚ ਦੇਖਣ ਨੂੰ ਵੀ ਮਿਲਿਆ ਜਦੋਂ ਨਸ਼ਾ ਤਸਕਰਾਂ ਦੀ ਜਾਇਦਾਦ ਕੁਰਕ ਕਰ ਦਿੱਤੀ ਗਈ, ਸਾਰੀ ਜਾਇਦਾਦ ਜ਼ਬਤ ਕਰ ਲਈ ਗਈ। ਰਾਏਕੋਟ ਸਦਰ ਪੁਲਿਸ ਵੱਲੋਂ ਨਸ਼ੇ ਦੇ ਕਾਰੋਬਾਰ ਤੇ ਨਕੇਲ ਕੱਸਣ ਦੇ ਮਕਸਦ ਤਹਿਤ ਵੱਡੀ ਮੁਹਿੰਮ ਤਹਿਤ ਦਸ ਤਸਕਰਾਂ ਦੀ ਇੱਕ ਦਸ਼ਮਲਵ ਬਹੱਤਰ ਕਰੋੜ ਰੁਪਏ ਦੇ ਕਰੀਬ ਜਾਇਦਾਦ ਜ਼ਬਤ ਕਰ ਲਈ ਗਈ। ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਐਸਐਚਓ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਥਾਣਾ ਸਦਰ ਰਾਏਕੋਟ ਪੁਲਿਸ ਵੱਲੋਂ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਅਨਸਰਾਂ ਦੇ ਖਿਲਾਫ ਸਖਤ ਮੁਹਿੰਮ ਵਿੱਢੀ ਗਈ ਹੈ, ਜਿਸ ਤਹਿਤ ਇੱਕ ਵਿਅਕਤੀ ਜਗਮਿੰਦਰ ਸਿੰਘ ਉਰਫ ਬਾਵਾ ਵਾਸੀ ਗੁੱਜਰਵਾਲ ਪਾਸੋਂ ਸਦਰ ਪੁਲਿਸ ਨੂੰ ਡੇਢ ਕੁਆਂਟਲ ਭੁੱਕੀ ਯਾਨੀ ਕਿ ਚੂਰਾ ਪੋਸਤ ਬਰਾਮਦ ਹੋਇਆ ਸੀ ਅਤੇ ਇਸ ਸੰਬੰਧੀ ਮੁਕੱਦਮਾ ਨੰਬਰ ਉੱਨੀ ਦਰਜ ਕਰਨ ਉਪਰੰਤ ਐਨਡੀਪੀਐਸ ਐਕਟ ਅਠਾਹਠ ਅਧੀਨ ਉਕਤ ਵਿਅਕਤੀ ਦੀ ਜਾਇਦਾਦ ਬਾਰੇ ਪੜਤਾਲ ਕਰਵਾਈ ਗਈ ਤਾਂ ਸਾਹਮਣੇ ਆਇਆ ਕਿ ਉਕਤ ਵਿਅਕਤੀ ਨੇ ਨਸ਼ਾ ਤਸਕਰੀ ਨਾਲ ਕਮਾਏ ਰੁਪਇਆਂ ਨਾਲ ਇੱਕ ਬਲੈਰੋ ਪਿਕਅਪ ਗੱਡੀ ਖਰੀਦੀ ਸੀ, ਜਿਸ ਦੀ ਕੁੱਲ ਕੀਮਤ ਨੌਂ ਦਸ਼ਮਲਵ ਪੰਜਾਹ ਲੱਖ ਰੁਪਏ ਦੇ ਕਰੀਬ ਬਣਦੀ ਹੈ, ਜਿਸ ਖਿਲਾਫ ਸਦਰ ਪੁਲਿਸ ਨੇ ਇੱਕ ਕੇਸ ਕੰਪੀਟੈਂਟ ਅਥਾਰਟੀ ਦਿੱਲੀ ਪਾਸ ਭੇਜਿਆ ਤੇ ਕੇਸ ਦੀ ਸੁਣਵਾਈ ਉਪਰੰਤ ਆਏ ਫੈਸਲੇ ਤਹਿਤ ਉਕਤ ਵਿਅਕਤੀ ਦੀ ਇਸ ਗੱਡੀ ਨੂੰ ਜ਼ਬਤ ਕੀਤਾ। ਅਤੇ ਉਹਨਾਂ ਦੱਸਿਆ ਕਿ ਥਾਣਾ ਸਦਰ ਰਾਏਕੋਟ ਦੀ ਪੁਲਿਸ ਵੱਲੋਂ ਪਹਿਲਾਂ ਵੀ ਐਨਡੀਪੀਐਸ ਐਕਟ ਅਠਾਹਠ ਅਧੀਨ ਵੱਖ-ਵੱਖ ਅੱਠ ਮੁਕੱਦਮਿਆਂ ਤਹਿਤ ਦਸ ਵਿਅਕਤੀਆਂ ਦੀ ਤਕਰੀਬਨ ਇੱਕ ਦਸ਼ਮਲਵ ਬਹੱਤਰ ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕਰਵਾਈ ਗਈ ਸੀ, ਜਿਨ੍ਹਾਂ ਵਿੱਚ ਮਕਾਨ, ਜ਼ਮੀਨ, ਵਹੀਕਲ ਯਾਨੀ ਕਿ ਕਾਰ, ਮੋਟਰਸਾਈਕਲ ਆਦਿ ਸ਼ਾਮਿਲ ਨੇ। ਉੱਥੇ ਹੀ ਸਦਰ ਪੁਲਿਸ ਵੱਲੋਂ ਵੱਖ-ਵੱਖ ਹੋਰ ਸੱਤ ਮੁਕੱਦਮਿਆਂ ਦੇ ਕੇਸ ਵੀ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੇ ਗਏ ਨੇ, ਜਿਨ੍ਹਾਂ ਦੀ ਜਾਇਦਾਦ ਦੀ ਕੁੱਲ ਕੀਮਤ ਪਚਵੰਜਾ ਲੱਖ ਰੁਪਏ ਦੇ ਕਰੀਬ ਬਣਦੀ ਹੈ ਤੇ ਇਹ ਕੇਸ ਅਥਾਰਟੀ ਪਾਸ ਸੁਣਵਾਈ ਅਧੀਨ ਨੇ। ਕੀ ਕੁਝ ਕਿਹਾ ਐਸਐਚਓ ਨੇ, ਆਓ ਸੁਣਦੇ ਹਾਂ।
ਇੱਕ ਮੁਕੱਦਮਾ ਦਰਜ ਹੋਇਆ ਸੀਗਾ ਉੱਨੀ, ਮੁਕੱਦਮਾ ਨੰਬਰ ਉੱਨੀ ਹੈਗਾ ਜੀ, ਇਹ ਦੋ ਹਜ਼ਾਰ ਉੱਨੀ ਦਾ ਮੁਕੱਦਮਾ ਸੀਗਾ। ਇਹਦੇ ਵਿੱਚ ਦੋਸ਼ੀ ਜਗਮਿੰਦਰ ਸਿੰਘ ਅ, ਪੁੱਤਰ ਲੇਟ ਜਗਤਾਰ ਸਿੰਘ, ਵਾਸੀ ਪਿੰਡ ਗੁੱਜਰਵਾਲ, ਜ਼ਿਲ੍ਹਾ ਲੁਧਿਆਣਾ, ਇਹਦੇ ਕੋਲੋਂ ਸਾਨੂੰ ਡੇਢ ਕੁਇੰਟਲ ਭੁੱਕੀ ਮਿਲੀ ਸੀ। ਉਹ ਤੋਂ ਬਾਅਦ ਅਸੀਂ ਇਹਦੀ ਐਨ ਡੀ ਪੀ ਐਸ ਦੇ ਸੈਕਸ਼ਨ ਹੈਗਾ ਅਠਾਹਠ ਐਫ, ਉਹਦੇ ਤਹਿਤ ਇਹਦੀ ਅਸੀਂ ਪ੍ਰਾਪਰਟੀ ਬਾਰੇ ਵੈਰੀਫਾਈ ਕਰਵਾਇਆ ਸੀਗਾ ਜੀ। ਸਾਨੂੰ ਪਤਾ ਲੱਗਿਆ ਸੀਗਾ ਵੀ ਜਿਹੜੀ ਇਹਨੇ ਬਲੈਰੋ ਗੱਡੀ ਲਈ ਹੈਗੀ, ਇਹਨੇ ਨਸ਼ੇ ਦੇ ਕਾਰੋਬਾਰ ਕਰਕੇ ਜਿਹੜੀ ਕਮਾਈ ਆ ਉਹਦੀ ਗੱਡੀ ਲਈ ਹੈ। ਤਾਂ ਅਸੀਂ ਇਹਦਾ ਕੇਸ ਤਿਆਰ ਕਰਕੇ ਜੀ ਕੰਪੀਟੈਂਟ ਅਥਾਰਟੀ ਦਿੱਲੀ ਕੋਲ ਭੇਜਿਆ ਸੀਗਾ ਤੇ ਉਹਦੀ ਸੁਣਵਾਈ ਤੋਂ ਬਾਅਦ ਜਿਹੜੀ ਉਹ ਪ੍ਰਾਪਰਟੀ ਹੈਗੀ ਇਹਦੀ ਜ਼ਬਤ ਕਰਤੀ ਹੈਗੀ ਨਵੀਂ ਦਿੱਲੀ।
ਠੀਕ ਹੈ ਜੀ। ਕਿੰਨੇ ਦੀ ਪ੍ਰਾਪਰਟੀ ਜ਼ਬਤ ਹੋਈ ਹੈ ਜੀ?
ਇਹਦੀ ਇਹ ਜਿਹੜੀ ਬਲੈਰੋ ਪਿਕਅਪ ਸੀਗੀ, ਜਦੋਂ ਇਹਨੇ ਖਰੀਦੀ ਸੀ ਉਹਦੀ ਦੀ ਦਸ ਲੱਖ ਕੀਮਤ ਸੀਗੀ ਜੀ, ਤੇ ਉਹ ਇਹਦੀ ਜ਼ਬਤ ਕਰਤੀ ਹੈਗੀ।
ਠੀਕ ਹੈ ਜੀ।
ਇਸ ਤੋਂ ਪਹਿਲਾਂ ਵੀ ਅਸੀਂ ਜਿਹੜੇ ਹੈਗੇ ਹੈਗੇ ਥਾਣਾ ਸਦਰ ਰਾਏਕੋਟ ਨੇ ਅੱਠ ਮੁਕੱਦਮਿਆਂ ਦੇ ਵਿੱਚ ਦਸ ਵਿਅਕਤੀਆਂ ਦੀ ਜਿਹੜੀ ਹੈਗੀ ਪ੍ਰਾਪਰਟੀ, ਜਿਹਦੇ ਵਿੱਚ ਕਿ ਉਹਨਾਂ ਦੇ ਘਰ ਆ ਗਏ ਜਾਂ ਜ਼ਮੀਨ ਆ ਗਈ ਜਾਂ ਵਹੀਕਲ ਆ ਗਏ, ਗੱਡੀ, ਕਾਰ, ਮੋਟਰਸਾਈਕਲ, ਇਹ ਜਿਨ੍ਹਾਂ ਦੀ ਕੀਮਤ ਟੋਟਲ ਇੱਕ ਕਰੋੜ ਚੁਹੱਤਰ ਲੱਖ ਦੇ ਕਰੀਬ ਬਣਦੀ, ਉਹ ਜ਼ਬਤ ਕਰਵਾਈ ਜਾ ਚੁੱਕੀ ਹੈਗੀ। ਤੇ ਇਸ ਤੋਂ ਬਿਨਾਂ ਸਾਡੇ ਸੱਤ ਕੇਸ ਹੋਰ ਭੇਜੇ ਹੋਏ ਨੇਗੇ, ਜਿਨ੍ਹਾਂ ਦੀ ਕੁੱਲ ਪ੍ਰਾਪਰਟੀ ਹੈਗੀ ਹੈਗੀ ਪਚਵੰਜਾ ਲੱਖ, ਉਹ ਸੁਣਵਾਈ ਅਧੀਨ ਨੇਗੇ ਕੰਪੀਟੈਂਟ ਅਥਾਰਟੀ ਦਿੱਲੀ ਕੋਲੇ, ਜਿਨ੍ਹਾਂ ਦਾ ਜਿਹੜਾ ਹੈਗਾ ਗਾ ਫੈਸਲਾ ਉਹ ਵੀ ਜਲਦ ਆ ਜਾਏਗਾ।
ਜਿਹੜੇ ਇਹ ਬੰਦਾ ਹੈਗਾ, ਇਹਦੇ ਤੇ ਮੁਕੱਦਮੇ ਕਿੰਨੇ ਕੁ ਦਰਜ ਨੇ?
ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਸੀਗੇ ਜੀ, ਇੱਕ ਸਦਰ ਰਾਏਕੋਟ ਦਾ ਹੈਗਾ ਤੇ ਦੋ ਮੁਕੱਦਮੇ ਤੋਂ ਬਾਹਰ ਹੈਗੇ ਨੇ ਇਹਦੇ ਤੇ।
ਅੱਛਾ, ਹੁਣ ਇਹ ਅਰੈਸਟ 'ਚ ਹੈ?
ਆ ਨਹੀਂ, ਹੁਣੇ ਬੰਦਾ ਬਾਹਰ ਹੈ ਜੀ।
Subscribe to One India channel and never miss an update.